ਇਹ ਵੀ ਲੈ ਕੇ ਨਾ ਰਾਜੇ ਬਾਅਦ ਦੇ ਵਿੱਚ ਹਨਾ।
ਬਾਜੀ ਆ ਜਾਓ ਪਿੱਛੇ। ਇੱਕ ਮਿੰਟ ਸਰ, ਇੱਕ ਮਿੰਟ ਸਰ, ਯਾਰ ਪਿੱਛੇ ਬਾਜੀ ਜੀ ਸਰ।
लुधियाना के सिविल अस्पताल में इंटेंसिव केयर यूनिट आईसीयू की शुरुआत की गई। पंजाब के सेहत मंत्री डॉक्टर बलबीर सिंह, शहरी विकास मंत्री हरदीप सिंह मुंडिया, राज्यसभा सदस्य संजीव अरोड़ा और विधायक अशोक पराशर पप्पी ने संयुक्त रूप से इसका उद्घाटन किया। इस अवसर पर सेहत मंत्री ने कहा कि राज्य में सेहत सुविधाओं को लगातार अपडेट किया जा रहा है। सरकारी अस्पतालों में भी निजी अस्पतालों जैसी सुविधाओं से लैस किया जा रहा है। उन्होंने कहा कि सीमा पर तनाव को देखते हुए सभी अस्पतालों को अलर्ट मोड पर रखा गया है। इसके साथ ही पार्टी की सभी राजनीतिक गतिविधियां रद्द कर दी गई हैं। AMAR JWALA की रिपोर्ट।
ਸਾਰਿਆਂ ਨੂੰ। ਜਿਸ ਤਰ੍ਹਾਂ ਤੁਸੀਂ ਅਹ, ਜਾਣਦੇ ਹੋ ਕਿ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਿਹੜਾ ਸਿਹਤ ਕ੍ਰਾਂਤੀ ਸ਼ੁਰੂ ਕੀਤੀ ਹੈ ਜੀ, ਉਹਦੇ ਵਾਸਤੇ ਜਿਹੜਾ ਲੁਧਿਆਣੇ ਦਾ ਹਸਪੀਟਲ ਹੈ, ਇਹਨੂੰ ਬਿਲਕੁਲ ਅਤੀ ਆਧੁਨਿਕ ਬਣਾਇਆ ਗਿਆ ਹੈ। ਉਹਦੇ 'ਚ ਪਿਛਲੀ ਵਾਰੀ ਜਦੋਂ ਆਏ ਸੀ ਤੁਸੀਂ ਦੇਖਿਆ ਵੀ ਬਹੁਤ ਸਾਰੀਆਂ ਸਹੂਲਤਾਂ, ਵਾਰਡ ਸਾਰੇ ਸਾਰੇ ਦੀ ਰੈਨੋਵੇਸ਼ਨ ਹੋਈ ਹੈ ਜੀ। ਆਪਰੇਸ਼ਨ ਥੀਏਟਰ ਏ ਕਲਾਸ ਹੈ ਜਿਹੜੇ ਵਰਲਡ ਕਲਾਸ ਹੈ। ਉਹਦੇ ਵਿੱਚ ਜਿਹੜਾ ਆਈਸੀਯੂ ਹੈ ਦਾ ਥੋੜ੍ਹਾ ਜਿਹਾ ਕੰਮ ਰਹਿੰਦਾ ਸੀ ਉਦੋਂ, ਔਰ ਸਾਡਾ ਵਾਅਦਾ ਸੀਗਾ ਕਿ ਵੀ ਅਸੀਂ ਇਹਨੂੰ ਜਲਦੀ ਸ਼ੁਰੂ ਕਰਨਾ। ਹੁਣ ਤੁਸੀਂ ਦੇਖ ਰਹੇ ਹੋ ਕਿ ਬਿਲਕੁਲ ਅਲਟਰਾ ਮਾਡਰਨ ਜਿਹੜਾ ਇੰਟੈਂਸਿਵ ਕੇਅਰ ਯੂਨਿਟ ਹੈ, ਜਿਹੜੇ ਕ੍ਰਿਟੀਕਲ ਪੇਸ਼ੈਂਟ ਹੈ ਜਿਹਨਾਂ ਨੂੰ ਲਾਈਫ ਸਪੋਰਟ ਦੀ ਲੋੜ ਹੈ, ਪਹਿਲਾਂ ਉਹਨਾਂ ਨੂੰ ਅਸੀਂ ਰੈਫਰ ਕਰਦੇ ਸੀ, ਹੁਣ ਰੈਫਰ ਨਹੀਂ ਕਰਨਾ ਪਏਗਾ, ਇੱਥੇ ਇਲਾਜ ਹੋਏਗਾ। ਉਹਦੇ ਵਾਸਤੇ ਬਹੁਤ ਸਾਰਾ ਅਹ, ਸੰਜੀਵ ਜੀ ਨੇ ਜਿਹੜਾ ਹੈਗਾ ਪਹਿਲਾਂ ਉਹਦੀ ਬਿਲਡਿੰਗ ਦੀ ਰੈਨੋਵੇਸ਼ਨ, ਵਾਸ਼ਰੂਮਸ, ਸੀਵਰੇਜ ਔਰ ਉਸ ਤੋਂ ਬਾਅਦ ਫਿਰ ਇਕਵਿਪਮੈਂਟ ਸਾਰੇ ਅਪ ਟੂ the mark, ਔਰ ਉਸ ਤੋਂ ਜਿਹੜੀ ਮੈਨ ਪਾਵਰ ਹੈ ਉਹਦੀ ਕੁਛ ਟ੍ਰੇਨਿੰਗ ਦਾ ਇਸ਼ੂ ਸੀਗਾ ਜੀ, ਕੁਛ ਰਿਕਰੂਟਮੈਂਟ ਦਾ ਇਸ਼ੂ ਸੀਗਾ, ਸਾਰੀਆਂ ਜਿੰਨੀਆਂ ਟੀਥਿੰਗ ਟਰਬਲ ਸੀਗੀਆਂ ਉਹਨਾਂ ਨੂੰ ਅਸੀਂ ਓਵਰਕਮ ਕਰਕੇ ਅੱਜ ਜਿਹੜਾ ਹੈਗਾ ਇਹ ਇਸ ਲੁਧਿਆਣੇ ਦੀ ਜਨਤਾ ਨੂੰ ਔਰ ਪੰਜਾਬ ਦੀ ਜਨਤਾ ਨੂੰ ਡੈਡੀਕੇਟ ਕਰ ਰਹੇ ਹਾਂ। ਬਹੁਤ ਬਿਜ਼ੀ ਹਸਪੀਟਲ ਹੈ, ਡੇਢ ਦੋ ਹਜ਼ਾਰ ਦੀ ਰੋਜ਼ ਦੀ ਓਪੀਡੀ ਹੈ ਔਰ ਅ, ਇਹਦੇ ਵਿੱਚ ਬਹੁਤ ਸਾਰੇ ਜਿਹੜਾ ਤੁਹਾਡਾ ਇੰਡਸਟਰੀਅਲ ਟਾਊਨ ਹੈ ਔਰ ਇੰਡਸਟਰੀਅਲ ਐਕਸੀਡੈਂਟ ਤੁਹਾਡੇ ਪਹਿਲਾਂ ਤੁਹਾਨੂੰ ਯਾਦ ਹੋਣਾ, ਮੈਂ ਆਇਆ ਸੀ ਜਦੋਂ ਇੱਕ ਐਕਸੀਡੈਂਟ ਹੋ ਗਿਆ ਸੀ ਗੈਸ ਦਾ, ਗੈਸ ਲੀਕ ਦਾ। ਸੋ ਬਹੁਤ ਸਾਰੇ ਕੰਡੀਸ਼ਨਸ ਹੁੰਦੀਆਂ ਜਿੱਥੇ ਬੰਦੇ ਨੂੰ ਟੈਂਪਰੇਰੀ ਲਾਈਫ ਸਪੋਰਟ ਦੀ ਲੋੜ ਹੁੰਦੀ ਹੈ ਤੇ ਜੇ ਉਸ ਵੇਲੇ ਉਹ ਲਾਈਫ ਸਪੋਰਟ ਮਿਲ ਜਾਏ ਤਾਂ ਬੰਦੇ ਨੂੰ ਜ਼ਿੰਦਗੀ ਦੁਬਾਰਾ ਮਿਲ ਜਾਂਦੀ ਹੈ। It's like a second birth. ਤੇ ਇਹ ਬਹੁਤ ਮੱਚ ਨੀਡਡ ਸੀਗਾ ਜੀ। ਇਹ ਅਹ, ਜਿਹੜੇ ਸਾਡੇ ਜਿੰਨੇ ਆਪਣੇ ਅਹ, ਮੇਰੇ ਸੰਜੀਵ ਅਰੋੜਾ ਜੀ ਨੇ ਲੀਡ ਰੋਲ ਪਲੇ ਕੀਤਾ ਇਹਦੇ ਵਿੱਚ, ਫੰਡਿੰਗ ਵਾਈਜ਼, ਪਲੈਨਿੰਗ ਵਾਈਜ਼ ਸਾਰਾ ਕੁਛ, ਮੁੰਡੀਆਂ ਜੀ ਨੇ ਔਰ ਜਿਹੜੇ ਸਾਡੇ ਲੋਕਲ ਐਮਐਲਏ ਆ ਜੀ ਅਸ਼ੋਕ ਪਰਾਸ਼ਰ ਜੀ, ਇਹ ਸਾਰਿਆਂ ਨੇ, ਸਾਡੇ ਸਿਵਲ ਸਰਜਨ, ਡਿਪਟੀ ਕਮਿਸ਼ਨਰ, ਸਾਰੇ ਜਿੰਨੇ ਵੀ ਸਾਡੇ, ਅਸੀਂ ਸਾਰਿਆਂ ਨੇ ਇੱਕ ਜਿਹੜੀ ਟੀਮ ਹੈ ਅਹ, ਕੇਜਰੀਵਾਲ ਜੀ ਦੀ ਔਰ ਮਾਨ ਸਾਹਿਬ ਦੀ, ਅਸੀਂ ਮਿਲ ਕੇ ਕੰਮ ਕੀਤਾ ਔਰ ਤੁਹਾਡੇ ਸਾਹਮਣੇ ਆ ਰਿਜ਼ਲਟਸ ਆ। ਲਗਾਤਾਰ ਇੰਪਰੂਵਮੈਂਟਸ ਹੋ ਰਹੀਆਂ ਤੇ ਹੋਰ ਵੀ ਹੋਣਗੀਆਂ। ਕੱਲ੍ਹ ਨੂੰ ਵਰਲਡ ਥੈਲੇਸੀਮੀਆ ਡੇ ਆ, ਉਹਦੇ ਤੇ ਅਸੀਂ ਬਹੁਤ ਵੱਡੇ ਜਿਹੜੇ ਪ੍ਰੋਗਰਾਮ ਆ ਲਾਂਚ ਕਰ ਰਹੇ ਹਾਂ। ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਅਸੀਂ ਆਉਣ ਵਾਲੇ ਪੰਜ ਸੱਤ ਸਾਲ ਦੇ ਵਿੱਚ ਭਾਰਤ ਨੂੰ ਜਿਹੜਾ ਥੈਲੇਸੀਮੀਆ ਮੁਕਤ ਜਿਹੜਾ ਦੇਸ਼ ਬਣਾਈਏ, ਇਹ ਪੋਸੀਬਲ ਹੈ। ਬਹੁਤ ਸਾਰੇ ਦੇਸ਼ ਥੈਲੇਸੀਮੀਆ ਨੂੰ ਕੰਟਰੋਲ ਕਰ ਚੁੱਕੇ ਆ। ਤੇ ਉਹਦੇ ਵਾਸਤੇ ਵੀ ਅਸੀਂ ਜਿਹੜਾ ਹੈਗਾ ਉਹਦੀ ਸਟ੍ਰੈਟਜੀ ਬਣਾਈ ਹੈ। ਉਹਦੇ ਵਾਸਤੇ ਜਿਵੇਂ ਤੁਹਾਡੇ ਅਸੀਂ ਆਲਰੇਡੀ ਜਿਹੜਾ ਇੱਕ ਪ੍ਰੋਗਰਾਮ ਹੈ, ਉਹ ਸੀਐਮਸੀ ਨਾਲ ਕੋਲੈਬੋਰੇਸ਼ਨ ਕਰਕੇ ਬੋਨ ਮੈਰੋ ਟ੍ਰਾਂਸਪਲਾਂਟ ਸ਼ੁਰੂ ਕਰਨ ਜਾ ਰਹੇ ਹਾਂ ਸਾਰੇ ਪੰਜਾਬ 'ਚ, ਹੱਬ ਐਂਡ ਸਪੋਕ। ਜਿਸ ਤਰ੍ਹਾਂ ਪਹਿਲਾਂ ਅਸੀਂ ਸਟ੍ਰੋਕ ਦੇ ਉੱਤੇ ਕੀਤਾ, ਸਟੈਮੀ ਦੇ ਉੱਤੇ, ਹਾਰਟ ਦਾ ਕੀਤਾ, ਐਪੀਲੈਪਸੀ ਤੇ ਕੀਤਾ। ਬਹੁਤ ਸਾਰੇ ਸਾਡੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਨਵੇਂ ਜਿਹੜੇ ਪ੍ਰੋਗਰਾਮ ਹੈ, ਐਨਸੀਡੀ ਦਾ ਚੱਲ ਰਿਹਾ। ਅੱਜ ਕੱਲ੍ਹ ਸਾਡਾ ਡੈਂਗੀ ਵਾਸਤੇ ਜਿਹੜਾ ਹੈਗਾ ਹਰ ਸ਼ੁੱਕਰਵਾਰ ਡੈਂਗੂ ਤਿਉਹਾਰ, ਉਹ ਸ਼ੁਰੂ ਹੋ ਰਿਹਾ ਜੀ ਪਰਸੋਂ ਤੋਂ, ਮਤਲਬ ਮੈਂ ਉਹ ਵੀ ਲਾਂਚ ਕਰ ਰਿਹਾ ਹੈਗਾ। ਉਹਦੇ 'ਚ ਅਸੀਂ ਸਾਰੇ ਨਰਸਸ ਦੀ ਟ੍ਰੇਨਿੰਗ ਦਿੱਤੀ ਆ ਔਰ ਇਸੇ ਤਰ੍ਹਾਂ ਜਿਹੜੇ ਤੁਹਾਡੇ ਬਾਕੀ ਸਾਰੇ ਜਿੰਨੇ ਪੈਰਾਮੈਡਿਕਸ ਆ ਉਹਨਾਂ ਦੀ, ਤੇ ਹੁਣ ਟੀਚਰਸ ਦੀ ਟ੍ਰੇਨਿੰਗ ਚੱਲ ਰਹੀ ਹੈ। ਉਸ ਤੋਂ ਬਾਅਦ ਬੱਚਿਆਂ ਦੀ ਟ੍ਰੇਨਿੰਗ ਹੋਏਗੀ ਤੇ ਅਸੀਂ ਵੀਹ ਲੱਖ ਬੱਚਿਆਂ ਨੂੰ ਟ੍ਰੇਨਿੰਗ ਦੇ ਦੇਣੀ ਹੈ ਤਾਂ ਕਿ ਜਿਹੜਾ ਡੈਂਗੀ ਆ ਉਹ ਮਤਲਬ ਪੰਜਾਬ ਤੋਂ ਤੁਹਾਨੂੰ ਲੱਭੇ ਨਾ। ਪਿਛਲੀ ਵਾਰੀ ਪੰਜਾਹ ਪਰਸੈਂਟ ਰਿਡਕਸ਼ਨ ਹੋਈ ਸੀ, ਇਸ ਵਾਰੀ ਅਸੀਂ ਅੱਸੀ ਪਰਸੈਂਟ। ਅਸੀਂ ਮਲਟੀ ਸੈਕਟੋਰਲ ਕੋਆਰਡੀਨੇਸ਼ਨ, ਸਾਰੇ ਡਿਪਾਰਟਮੈਂਟਸ ਦੀ ਮੀਟਿੰਗ ਮੈਂ ਕਰ ਚੁੱਕਿਆ, ਟ੍ਰੇਨਿੰਗ ਅਸੀਂ ਕਰ ਚੁੱਕੇ ਹਾਂ ਪੈਰਾਮੈਡਿਕਸ ਦੀ, ਟੀਚਰਸ ਦੀ ਟ੍ਰੇਨਿੰਗ ਆਲਮੋਸਟ ਕੰਪਲੀਟ ਹੈ, ਹੁਣ ਬੱਚਿਆਂ ਦੀ ਟ੍ਰੇਨਿੰਗ ਸ਼ੁਰੂ ਹੈ ਜੀ। ਤੇ ਇਸ ਤਰ੍ਹਾਂ ਅਸੀਂ ਕਿਸੇ ਵੀ ਜਿਹੜੀ ਮੈਡੀਕਲ ਐਮਰਜੈਂਸੀ ਹੈ, ਉਹ ਕਿਸੇ ਵੀ ਇਵੈਂਚੁਅਲਿਟੀ ਵਾਸਤੇ ਅਸੀਂ ਜਿਹੜੇ ਸਾਰੇ ਕੰਪੋਨੈਂਟਸ ਆ ਹਾਰਟ ਦੇ, ਉਹ ਚਾਹੇ ਪ੍ਰੀਵੈਂਟਿਵ ਹੋਵੇ, ਯੋਗਾ ਹੋਵੇ, ਪ੍ਰਾਇਮਰੀ ਕੇਅਰ ਹੋਵੇ, ਮੁਹੱਲਾ ਕਲੀਨਿਕ ਹੋਣ, ਉਹ ਬਹੁਤ ਅੱਛਾ ਚੱਲ ਰਿਹਾ ਹੈਗਾ। ਸੈਕੰਡਰੀ ਕੇਅਰ ਜਿੱਥੇ ਆਪਾਂ ਖੜੇ ਹੋਏ ਆ ਇਹਦੇ ਵਿੱਚ ਹੋਵੇ, ਜਾਂ ਜਿਹੜੇ ਟਰਸ਼ਰੀ ਕੇਅਰ ਦੇ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਕਿ ਬੋਨ ਮੈਰੋ ਟ੍ਰਾਂਸਪਲਾਂਟ ਹੈ, ਲਿਵਰ ਟ੍ਰਾਂਸਪਲਾਂਟ ਹੈ, ਉਹ ਵੀ ਸ਼ੁਰੂ ਕਰ ਰਹੇ ਹਾਂ, ਜਾਂ ਜਿਹੜਾ ਹਾਰਟ ਦੀ ਸਰਜਰੀ ਜਾਂ ਬ੍ਰੇਨ ਦੀ ਸਰਜਰੀ ਹੈ। So all at all three levels, ਤਿੰਨੋਂ ਲੈਵਲ ਦੇ ਉੱਤੇ ਅਸੀਂ primary, secondary, tertiary care, state of the art, managed and funded by the government and supported by good Samaritans like Sanjeev Arora ji. ਸਾਡੀ ਜਿਹੜੀ ਟੀਮ ਹੈ, ਅਸੀਂ ਇਹ ਮਿਲ ਕੇ ਕੰਮ ਕਰਦੇ ਹਾਂ।
ਸਰ, ਇਸ ਵੇਲੇ ਬਾਰਡਰ ਏਰੀਆ ਦੇ ਉੱਤੇ ਸਾਰਾ ਟੈਨਸ਼ਨ ਕ੍ਰੀਏਟ ਹੋਇਆ ਹੈ ਔਰ ਕਿਹਾ ਜਾ ਰਿਹਾ ਹੈ ਕਿ ਕਿਸੇ ਵੇਲੇ ਵੀ ਅ, ਜਿਹੜੇ ਪੰਜਾਬ ਦੇ ਅ, ਸਰਹੱਦੀ ਇਲਾਕੇ ਨੇ, ਉੱਥੇ ਅਟੈਕ ਹੋ ਸਕਦਾ ਪਾਕਿਸਤਾਨ ਵੱਲੋਂ, ਤਾਂ ਉਸ ਚੀਜ਼ ਵਾਸਤੇ ਕਿਹੋ ਜਿਹੀ ਤਿਆਰੀਆਂ ਹੈਗੀਆਂ?
ਦੇਖੋ, ਪਾਕਿਸਤਾਨ ਵੱਲੋਂ ਤਾਂ ਜਿਹੜੀ ਇਸ ਤਰ੍ਹਾਂ ਦੀਆਂ ਘਟੀਆ ਹਰਕਤਾਂ, ਅਟੈਕ ਜਿਹੜੇ ਆ ਉਹ ਕੀਤੇ ਜਾਂਦੇ ਆ, ਅੱਤਵਾਦੀ ਹਮਲੇ ਕੀਤੇ ਜਾਂਦੇ ਆ। ਸਾਨੂੰ ਆਪਣੇ ਸਿਕਿਉਰਿਟੀ ਫੋਰਸ ਤੇ ਮਾਣ ਹੈ। ਉਹਨਾਂ ਨੇ ਹਮੇਸ਼ਾ ਉਹਨਾਂ ਨੇ ਜਿਹੜਾ ਹੈਗਾ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ and I hope and pray ਕਿ ਬੈਟਰ ਸੈਂਸ will prevail. Pakistani ਅ, ਮਤਲਬ ਸਮਝ ਤੋਂ ਕੰਮ ਲੈਣਗੇ। ਅ, ਕੋਈ ਮਤਲਬ ਅ, ਉਹਨਾਂ ਨੂੰ ਗਲਤਫਹਿਮੀ ਨਹੀਂ ਹੋਣੀ ਚਾਹੀਦੀ। ਇਸ ਵੇਲੇ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕ ਜਿਹੜੇ ਆ ਉਹ ਆਪਣੇ ਸਿਕਿਉਰਿਟੀ ਫੋਰਸਸ ਨਾਲ ਖੜੇ ਆ।
ਸਰ, ਮੈਡੀਕਲ ਮੈਡੀਕਲ ਤਿਆਰੀਆਂ ਕਿੰਨੀਆਂ ਹੈਗੀਆਂ ਸਰ? ਮੈਡੀਕਲ ਤਿਆਰੀਆਂ ਕਿੰਨੀਆਂ?
ਤੁਹਾਡੇ ਸਾਹਮਣੇ ਆ ਜੀ ਮੈਡੀਕਲ ਤਿਆਰੀਆਂ ਸਾਡੀਆਂ ਪੂਰੇ ਪੰਜਾਬ ਦੇ ਵਿੱਚ। ਐਮਰਜੈਂਸੀ ਸਰਵਿਸਿਜ਼, ਮੋਬਾਈਲ ਜਿਹੜੇ ਸਾਡੇ ਦਸਤੇ ਹੈਗੇ ਆ, ਜਿਹੜੇ ਜਿਹਨੂੰ ਅਸੀਂ emergency response response teams, medicines, equipment ਸਾਰੇ ਅਸੀਂ ਸਟੋਰ ਕਰ ਲਏ ਹੋਏ ਆ। ਸਾਡੇ ਜਿਹੜੇ ਹਸਪਤਾਲ ਆ, ਤੁਹਾਨੂੰ ਪਤਾ ਹੈ ਤਾਂ ਜੰਗ ਦੇ ਮੈਦਾਨ ਦੇ ਵਿੱਚ ਜਿਹੜੇ ਡਾਕਟਰ ਆ ਉਹ ਕੰਮ ਕਰਦੇ ਆ।
ਸਰ, ਜਿਹੜੇ ਬਾਰਡਰ ਤੇ ਹੈਗੇ ਨੇ ਇਲਾਕੇ, ਉਹਨਾਂ ਵਾਸਤੇ ਖਾਸ ਤੌਰ ਤੇ ਕੋਈ ਸਟਾਫ ਨੂੰ ਅਲਰਟ ਮੋਡ ਤੇ ਰੱਖਿਆ ਗਿਆ?
ਅਸੀਂ ਪੂਰੀ ਤਿਆਰੀ, ਸਾਡੀ ਪੂਰੀ ਤਿਆਰੀ। ਬਿਲਕੁਲ ਜੀ, ਸਾਰੇ ਪੰਜਾਬ ਦੇ ਵਿੱਚ ਸਾਰਾ ਦੇਖੋ ਬਾਰਡਰ ਦਾ ਅਹ, ਮਤਲਬ ਤੁਸੀਂ ਡਿਫਾਈਨ ਨਹੀਂ ਕਰ ਸਕਦੇ ਹੋ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੋਣ। ਸਾਰੇ ਪੰਜਾਬ ਨੂੰ ਜੋ ਮੇਰਾ ਫਰਜ਼ ਹੈ ਜੀ, ਜੋ ਮੇਰੀ ਡਿਊਟੀ ਹੈ, ਜੋ ਮੈਨੂੰ ਮੇਰੇ ਲੀਡਰਾਂ ਵੱਲੋਂ ਦਿੱਤੀ ਗਈ ਹੈ, ਮੈਂ ਆਲਰੇਡੀ ਦੋ ਦਿਨ ਪਹਿਲਾਂ ਹੀ ਜਿਹੜਾ ਆਪਣਾ ਸਾਰਾ ਕੰਮ ਸ਼ੁਰੂ ਕਰਕੇ ਸਾਰਾ ਉਹਦਾ ਅਸੀਂ ਪੂਰਾ
ਸਰ, ਇੱਕ ਨਾ ਮਦਰ ਐਂਡ ਚਾਈਲਡ ਵਿਭਾਗ ਦੇ ਵਿੱਚ ਜਿਹੜੀਆਂ
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਅਹ ਆਪਾਂ ਪਹਿਲਾਂ ਹਸਪਤਾਲ ਦੀ ਗੱਲ ਕਰ ਲਈਏ ਕਿ ਇਹ ਜਿਹੜਾ ਆਈਸੀਯੂ ਬਣਿਆ, ਵੈਸੇ ਤਾਂ ਅਸੀਂ ਸਿਵਲ ਹਸਪੀਟਲ 'ਚ ਸਾਰੀਆਂ ਕਮੀਆਂ ਦੂਰ ਕਰੀ ਜਾਂਦੇ ਆ।
ਉਹ ਕਿਹੜਾ ਆਉਣਾ ਵਾ? ਜੀ ਜੀ ਬਿਲਕੁਲ ਬਿਲਕੁਲ। ਜੀ ਜੀ ਹੁਣ ਤੁਸੀਂ ਚੱਕ ਲਿਆ ਮਾਈਕ।
ਸਾਡੇ ਮਾਨਯੋਗ ਹੈਲਥ ਮਿਨਿਸਟਰ ਸਾਹਿਬ ਡਾਕਟਰ ਬਲਬੀਰ, ਇਹ ਬੜੇ ਐਕਟਿਵ ਰਹਿੰਦੇ ਆ ਔਰ ਹਮੇਸ਼ਾ ਸਾਡੀ ਆਪਸ 'ਚ ਗੱਲ ਹੁੰਦੀ ਰਹਿੰਦੀ ਵੀ ਹੁਣ ਅਗਲਾ ਕੀ ਕਰੀਏ।
ਭਾਜੀ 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 ਭਾਜੀ
ਇਹਨਾਂ ਦਾ ਇਹ ਸੀ ਕਿ ਆਈਸੀਯੂ ਜਲਦੀ ਤੋਂ ਜਲਦੀ ਚਾਲੂ ਕਰੀਏ, ਇਹਦੇ ਲਈ ਅਲੱਗ ਫੰਡਸ ਦਿੱਤੇ ਗਏ। ਹੁਣ ਆਈਸੀਯੂ ਚਾਲੂ ਹੈ, ਤੁਸੀਂ ਦੇਖਿਆ, ਬਹੁਤ ਵਧੀਆ। ਔਰ ਪੇਸ਼ੈਂਟਸ ਨੂੰ ਜਿਨ੍ਹਾਂ ਨੂੰ ਲਾਈਫ ਸਪੋਰਟ ਦੀ ਲੋੜ ਹੈ, ਉਹਨਾਂ ਦਾ ਵੀ ਇਲਾਜ ਇੱਥੇ ਹੋਏਗਾ, ਕਿਤੇ ਜਾਣ ਦੀ ਲੋੜ ਨਹੀਂ। ਔਰ ਮੈਂ ਸ਼ੁਕਰੀਆ ਅਦਾ ਕਰਦਾ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਦਾ, ਜਿਹੜੇ ਸਾਨੂੰ ਰਾਹ ਦਿਖਾਉਂਦੇ ਆ, ਸਾਡੇ ਮਾਨਯੋਗ ਮੁੱਖ ਮੰਤਰੀ ਜੀ, ਸਾਡੇ ਹੈਲਥ ਮਿਨਿਸਟਰ, ਸਿਹਤ ਮੰਤਰੀ ਡਾਕਟਰ ਬਲਬੀਰ ਜੀ, ਮੁੰਡੀਆਂ ਸਾਹਿਬ ਵੀ ਬੈਠੇ ਆ ਅ, ਖੜੇ ਮਤਲਬ ਨਾਲ। ਇਹਨਾਂ ਦਾ ਵੀ ਦੇਖੋ ਲੁਧਿਆਣੇ ਤੇ ਬੜਾ ਸਪੋਰਟ ਹੈ, ਇੱਕ ਮਿਨਿਸਟਰ ਹੋਣਾ ਹੀ ਬੜਾ, ਇਹ ਵੀ ਟਾਈਮ ਤੋਂ ਟਾਈਮ ਪੁੱਛਦੇ ਰਹਿੰਦੇ। ਔਰ ਸਭ ਤੋਂ ਵੱਧ ਮੈਂ ਪੱਪੀ ਪ੍ਰਾਸ਼ਰ ਜੀ ਦਾ, ਜਿਨ੍ਹਾਂ ਦੀ ਇਹ ਕਨਸਟੀਚੁਐਂਸੀ ਚ ਆਉਂਦਾ ਹੈ, ਇਹ ਵੀ ਮੇਰੇ ਨਾਲ ਗੱਲ ਕਰਦੇ ਰਹਿੰਦੇ ਆ, ਬਾਕੀ ਉੱਪਰ ਵੀ ਕਰਦੇ ਹੋਣਗੇ, ਕਿਉਂਕਿ ਇਹਨਾਂ ਨੇ ਇਲੈਕਸ਼ਨਾਂ ਵੇਲੇ ਵਾਅਦਾ ਕੀਤਾ ਸੀ ਕਿ ਮੈਂ ਸਿਵਲ ਹਸਪੀਟਲ ਦਾ ਰੰਗ ਢੰਗ ਬਦਲੂੰਗਾ ਔਰ ਉਹ ਇਲੈਕਸ਼ਨ ਦਾ ਵਾਅਦਾ ਪੂਰਾ ਹੋ ਰਿਹਾ ਇਹਨਾਂ ਦਾ। ਔਰ ਮੈਂ ਇਹਨਾਂ ਨੂੰ ਵਧਾਈ ਦਿੰਦਾ ਕਿ ਇਹਨਾਂ ਦੇ ਇਲਾਕੇ 'ਚ ਬਹੁਤ ਕੁਝ ਹੋ ਰਿਹਾ। ਹਾਂਜੀ,
ਜੀ ਸਰ, ਜਿਵੇਂ ਤੁਸੀਂ ਡਾਕਟਰ ਸਾਹਿਬ ਨੇ ਕਿਹਾ ਵੀ ਡੇਂਗੂ ਦਾ ਵਾ ਇਸ ਵਾਰ,
ਸਰ, ਬਾਰਡਰ ਏਰੀਆ ਨੂੰ ਲੈ ਕੇ
ਇਹ ਡੇਂਗੂ ਦਾ ਇਸ ਤਰ੍ਹਾਂ ਜੀ,
ਤੁਸੀਂ ਫੋਗ ਮਸ਼ੀਨਾਂ ਇਸ ਵਾਰ ਮਈ ਚ ਹੀ ਚਲੋ ਮਾਰਚ ਚ ਲਵਾਤੀਆਂ ਸੀਗੀਆਂ ਸਰ, ਕਹਿੰਦੇ ਲੇਟ ਚੱਲਦੀਆਂ ਸੀ।
ਏਦਾਂ ਹਰ ਸਾਲ ਜੂਨ 'ਚ ਹੁੰਦਾ ਸੀਗਾ।
ਜੀ
ਐਤਕੀ ਜਦੋਂ ਮੈਂ ਮੀਟਿੰਗ ਲਿੱਤੀ ਕਮਿਸ਼ਨਰ ਸਾਹਿਬ ਨਾਲ, ਉਦੋਂ ਕੁਝ ਕੇਸ ਡੇਂਗੂ ਦੇ ਆ ਚੁੱਕੇ ਸੀ।
ਜੀ ਜੀ
ਮੈਂ ਕਿਹਾ ਫੋਗਿੰਗ ਨਹੀਂ ਚਾਲੂ ਕੀਤੀ। ਉਹ ਕਹਿੰਦੇ ਸਾਨੂੰ ਸਿਵਲ ਸਰਜਨ ਲੈਟਰ ਲਿਖ ਕੇ ਦੇ ਦੇਣ, ਅਸੀਂ ਕਰ ਦਾਂਗੇ। ਮੈਂ ਸਿਵਲ ਸਰਜਨ ਮੈਡਮ ਨੂੰ ਰਿਕੁਐਸਟ ਕੀਤੀ, ਇਹਨਾਂ ਨੇ ਦਸ ਮਿੰਟ 'ਚ ਲੈਟਰ ਭੇਜਤੀ ਔਰ ਉਸੇ ਵੇਲੇ ਫੋਗਿੰਗ ਚਾਲੂ ਹੋ ਗਈ।
ਜੀ ਜੀ
ਮੈਂ ਰਿਕੁਐਸਟ ਕਰਦਾ ਆਪਣੇ ਰਕਸ਼ਾ ਮੰਤਰੀ, ਸੌਰੀ, ਹੈਲਥ ਮਿਨਿਸਟਰ ਸਾਹਿਬ ਨੂੰ ਵੀ ਕਿ ਹੋਰ ਸ਼ਹਿਰਾਂ 'ਚ ਵੀ ਫੋਗਿੰਗ ਜਲਦੀ ਕਰਾ ਦੇਣ, ਉਹਦੇ ਨਾਲ ਵੀ ਡੇਂਗੂ ਦੇ ਕੇਸ ਜਿਹੜੇ ਆ ਘਟਣ।
ਸਰ, ਕੱਲ ਦੇਰ ਰਾਤ ਜੋ ਅਟੈਕ ਕੀਤਾ ਗਿਆ ਵਾ, ਉਸ ਚੀਜ਼ ਨੂੰ ਲੈ ਕੇ ਤੁਸੀਂ ਬਤੌਰ ਐਮਪੀ ਕਿਸ ਤਰੀਕੇ ਨਾਲ ਦੇਖਦੇ ਹੋ?
ਮੈਂ ਇਸ ਤਰ੍ਹਾਂ ਜੀ, ਇੱਕ ਤਾਂ ਮੈਂ ਪੂਰੀ ਸੋਲੀਡੈਰਿਟੀ ਨਾਲ ਅਸੀਂ ਖੜੇ ਹਾਂ ਆਪਣੇ Armed Forces, Indian Air Force, Army, Navy। ਔਰ ਮੈਂ ਸਵੇਰ ਤੋਂ ਮੈਂ ਅੱਜ ਸਵੇਰੇ ਹੀ ਸੱਤ ਸਾਢੇ ਸੱਤ ਵਜੇ ਅਨਾਉਂਸ
ਜਿੰਦਾ ਥੋੜਾ ਥੱਲੇ ਕਰ ਲਓ।
ਜੀ
ਕਰਤਾ ਕਿ ਅਸੀਂ ਇਲੈਕਸ਼ਨਰਿੰਗ ਬੰਦ ਕਰ ਰਹੇ ਹਾਂ, ਕਿਉਂਕਿ ਕੋਈ ਵੀ ਪੋਲਿਟਿਕਸ ਅਸੀਂ ਨਹੀਂ ਚਾਹੁੰਦੇ ਜਦੋਂ ਜੰਗ ਚੱਲ ਰਹੀ ਹੋਵੇ।
ਜੀ ਜੀ
ਔਰ ਦੂਜੀ ਗੱਲ ਇਹ ਹੈ ਕਿ ਮੇਰੀ ਡੀਸੀ ਸਾਹਿਬ ਨਾਲ ਵੀ ਸਵੇਰ ਦੀ ਦੋ ਵਾਰੀ ਗੱਲ ਹੋ ਚੁੱਕੀ, ਕਮਿਸ਼ਨਰ ਪੁਲਿਸ ਨਾਲ ਵੀ ਗੱਲ ਹੋ ਚੁੱਕੀ। ਮੈਂ ਤੁਹਾਡੇ ਮਾਧਿਅਮ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਤੁਹਾਡੇ ਦਰਸ਼ਕਾਂ ਨੂੰ ਕਿ ਜਿਹੜੇ ਰਿਊਮਰ ਹੁੰਦੇ ਆ, ਜਿਹੜੀਆਂ ਇਹ ਅਫਵਾਹਾਂ ਹੁੰਦੀਆਂ, ਇਹਨਾਂ ਤੇ ਨਾ ਜਾਓ। ਸਿਰਫ ਜਿਹੜੀ ਆਫੀਸ਼ੀਅਲ ਹੋਵੇ ਵਰਜਨ, ਸਿਰਫ ਉਹਦੇ ਤੇ ਜਾਓ। ਕੋਈ ਡੀਸੀ ਵੱਲੋਂ ਆਫਿਸ ਹੈ, ਕੋਈ ਕਮਿਸ਼ਨਰ ਪੁਲਿਸ ਵੱਲੋਂ ਆਰਡਰ ਹੈ ਜਾਂ ਕੋਈ ਨੋਟੀਫਿਕੇਸ਼ਨ ਹੈ, ਸਿਰਫ ਉਹ ਤੱਕਨ, ਕਿਉਂਕਿ ਅਫਵਾਹਾਂ ਬਹੁਤ ਫੈਲ ਰਹੀਆਂ ਸ਼ਹਿਰ 'ਚ। ਇਹ ਇਹਨਾਂ ਨੂੰ ਬਸ ਸਿਰਫ ਜੇ ਪੜ੍ਹਨਾ ਪੜ੍ਹ ਲਓ, ਬਲਕਿ ਤਾਂ ਪੜ੍ਹਨ ਦੀ ਵੀ ਲੋੜ ਨਹੀਂ, ਪਰ ਇਹਨਾਂ ਤੇ ਕੋਈ ਅਮਲ ਨਾ ਕਰੋ।
ਸਰ, ਜਿੱਦਾਂ ਤੁਸੀਂ ਹੁਣੇ ਕਿਹਾ ਵਾ ਕਿ ਤੁਸੀਂ ਪ੍ਰਚਾਰ ਬੰਦ ਕਰ ਰਹੇ ਹੋ ਥੋੜੀ ਦੇਰ ਵਾਸਤੇ, ਅੱਜ ਤੋਂ ਬੰਦ ਹੈ ਸਿਰਫ ਤੁਹਾਡੇ?
ਹਾਂਜੀ, ਕਰ ਰਹੇ ਹਾਂ, ਬਿਲਕੁਲ ਬੰਦ ਹੈ, ਸਵੇਰ ਤੋਂ ਬੰਦ, ਸਾਰੀਆਂ ਮੀਟਿੰਗਾਂ ਕੈਂਸਲ ਕਰਤੀਆਂ।
ਸਰ, ਸਿਰਫ ਤੁਹਾਡੇ ਵੱਲੋਂ, ਆਮ ਆਦਮੀ ਪਾਰਟੀ ਦੇ ਮਤਲਬ ਬਤੌਰ ਉਮੀਦਵਾਰ ਵੱਲੋਂ?
ਹਾਂਜੀ ਹਾਂਜੀ।
ਨਹੀਂ ਨਹੀਂ ਸਰ, ਨਹੀਂ ਨਹੀਂ, ਸਾਰੀਆਂ।
ਹੋਰ?
ਇੱਕ ਮਿੰਟ ਜੀ, ਇੱਕ ਸਾਡੀ ਪਾਰਟੀ ਨੇ ਅੱਜ ਜਿੰਨੇ ਵੀ ਜਨਤਕ ਪ੍ਰੋਗਰਾਮ ਸੀਗੇ, ਇਹ ਹੈਲਥ ਨਾਲ ਰਿਲੇਟਡ ਹੈ।
ਹਾਂ, ਹੁਣ ਦੇਖ ਕਿੱਥੇ ਤੇਰਾ
ਇਹ ਅਸੀਂ ਆਈਸੀਯੂ ਡੈਡੀਕੇਟ ਕਰਨਾ ਸੀ, ਮੈਂ ਸਾਰੇ ਪੰਜਾਬ 'ਚ ਕਰ ਰਿਹਾ। ਹੈਲਥ ਦਾ ਕਦੇ ਉਹ ਨਹੀਂ ਸਟਾਪ ਕਰਨਾ।
ਸਰ, ਆ ਨਹੀਂ ਕਹਿ ਰਹੇ ਸਰ,
ਬਾਕੀ ਸਾਰੇ ਪ੍ਰੋਗਰਾਮ
ਨਹੀਂ ਨਹੀਂ, ਉਹ ਸਾਰੇ
ਪ੍ਰਚਾਰ ਨਹੀਂ ਕਹਿ ਰਹੇ।
ਬਾਕੀ ਸਾਰੇ ਪ੍ਰੋਗਰਾਮ ਬਾਕੀ ਜਿੰਨੇ ਸਾਡੇ ਅਫੀਸ਼ੀਅਲ ਪ੍ਰੋਗਰਾਮ ਸੀ, in solidarity with armed forces, ਸਾਰੇ ਸਸਪੈਂਡਡ ਹੈ।
ਬੰਦ ਕਰ। Thank.